ਅਸੀਂ ਉਹਨੇ ਚੱਲ ਕੇ ਕਰਦੇ ਹਾਂ ਤੂੰ ਆ ਜਾ।
ਇਸ ਸੰਬੰਧੀ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਵੱਲੋਂ ਦੋ ਮੁਕੱਦਮੇ ਦਰਜ ਕੀਤੇ ਗਏ ਆ, ਜੋ ਇੱਕ ਵਿਅਕਤੀ ਰਸਾਲ ਸਿੰਘ ਵਾਸੀ ਪਿੰਡ ਕਲਸ, ਥਾਣਾ ਖੇਮਕਰਨ, ਜ਼ਿਲ੍ਹਾ ਤਰਨਤਾਰਨ ਦਾ ਫੜਿਆ ਗਿਆ, ਜਿਸ ਪਾਸੋਂ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਨੇ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਦੋ ਵਿਅਕਤੀ ਅਲਫਾਜ਼ ਪੁੱਤਰ ਮੁਹੰਮਦ ਹਫੀਜ਼ ਵਾਸੀ ਸ਼੍ਰੀ ਮੁਕਤਸਰ ਸਾਹਿਬ ਤੇ ਅਵੀ ਕੁਮਾਰ ਪੁੱਤਰ ਰੋਸ਼ਨ ਲਾਲ ਵਾਸੀ ਪਿੰਡ ਬੱਲੂਆਣਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ, ਦੋਨਾਂ ਪਾਸੋਂ ਇਹਨਾਂ ਦੀ ਕਾਰ ਸਮੇਤ 160 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਇਹਨਾਂ ਨੂੰ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਜੋ ਇਹਨਾਂ ਦੇ ਖਿਲਾਫ ਜਿਹੜਾ ਅਲਫਾਜ਼ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ NDPS ਦਾ ਦਰਜ ਹੈ, ਜਦ ਕਿ ਅਵੀ ਕੁਮਾਰ ਦਾ ਅਜੇ ਰਿਕਾਰਡ ਅਸੀਂ ਖੰਗਾਲ ਰਹੇ ਹਾਂ। ਹਜੇ ਤੱਕ ਇਹਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ, ਬਟ ਇਹਦੀ ਅਜੇ ਵੀ ਪੜਤਾਲ ਕਰ ਰਹੇ ਹਾਂ ਅਸੀਂ। ਤੇ ਇਹਦੀ ਇੱਕ ਕਾਰ ਵਰਨਾ ਜਿਹੜੀ ਹੈ, ਜਿਹਦੇ ਵਿੱਚ ਸਵਾਰ ਸੀਗੇ, ਉਹ ਵੀ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਥਾਣਾ ਸਦਰ ਦੀ ਪੁਲਿਸ ਵੱਲੋਂ, ਸਦਰ ਕੋਟਕਪੂਰਾ ਦੀ ਪੁਲਿਸ ਵੱਲੋਂ ਇੱਕ ਵਿਅਕਤੀ ਬੋਹੜ ਸਿੰਘ ਉਰਫ ਸੋਨੀ ਵਾਸੀ ਪੰਜਗਰਾਈ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ 50 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਸ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਦੇ ਖਿਲਾਫ ਪਹਿਲਾਂ ਚਾਰ ਪਰਚੇ ਦਰਜ ਹੈ। ਇੱਕ ਜੂਏ ਦਾ ਵੀ ਹੈ, NDPS ਦਾ ਮੁਕੱਦਮਾ ਦਰਜ ਹੈ, 307 ਦਾ ਹੈ, 452 ਦਾ ਦਰਜ ਹੈ। ਇਸ ਦੇ ਖਿਲਾਫ ਚਾਰ ਆਲਰੇਡੀ ਪਰਚੇ ਦਰਜ ਨੇ ਤੇ ਹੁਣ ਹੀ ਜੇਲ੍ਹ ਚੋਂ ਬਾਹਰ ਆਇਆ ਸੀਗਾ। ਹੁਣ ਇਹਦੇ ਤੋਂ 50 ਗ੍ਰਾਮ ਦੀ ਹੈਰੋਇਨ ਦੀ ਬਰਾਮਦਗੀ ਕੀਤੀ ਹੈ, ਜੋ ਦੁਬਾਰਾ ਮੁਕੱਦਮਾ ਦਰਜ ਕਰਕੇ ਇਹ 'ਤੇ ਕਾਰਵਾਈ।
ਸਰ, ਇਹ ਸਬ ਡਿਵੀਜ਼ਨ 'ਚ ਕਿੰਨੀ ਹੈਰੋਇਨ ਸਾਰੀ ਬਰਾਮਦ ਹੋ ਗਈ ਟੋਟਲ ਹੁਣ ਤੱਕ?
ਇਹ ਸਾਡੀ 2 ਦਿਨਾਂ ਦੇ ਵਿੱਚ ਕਰੀਬ 230 ਗ੍ਰਾਮ ਹੈਰੋਇਨ ਬਰਾਮਦ ਹੋ ਚੁੱਕੀ ਹੈ।